ਕਦੇ ਕੋਠੇ ਭਰ ਜਾਂਦੇ ਸੀ ਜਦੋਂ ਮਿਲਣੀਆਂ ਹੋਣ ਲੱਗਦੀਆਂ ਸੀ ਕੋਠੇ। ਇੱਧਰ ਵੀ ਬੀਬੀਆਂ ਖੜ੍ਹ ਗਈਆਂ ਕੋਠਿਆਂ ਤੇ, ਇੱਧਰ ਵੀ, ਤਾਂ ਰੱਬ ਦਾ ਨਾਂ ਲੈਂਦੀਆਂ ਹੁੰਦੀਆਂ ਸੀ ਜਦੋਂ ਮਿਲਣੀ ਹੁੰਦੀ ਸੀ। ਆਪ ਮੁਹਾਰੇ ਅੰਦਰੋਂ ਪਿਆਰ ਫੁੱਟਦਾ ਸੀ, ਆਪ ਮੁਹਾਰੇ। ਜਦੋਂ ਕੁੜਮਾਂ ਦੀ ਮਿਲਣੀ ਹੋਣੀ ਨਾ, ਤਾਂ ਬੀਬੀਆਂ ਕੋਠਿਆਂ ਤੋਂ ਖੜੀਆਂ ਪਤਾ ਕੀ ਗਾਉਂਦੀਆਂ ਸੀ? ਐਸੋ ਐਸੋ ਵੇਲੇ ਕੌਣ ਕੌਣ ਐਸੋ ਐਸੋ ਵੇਲੇ
ਲੋਹੜੀਏ। ਕੌਣ ਕੌਣ ਲੋਹੜੀਏ।
ਆ ਬਾਬਲ
ਬਰਖੁਰਦਾਰ, ਵੇਲਾ ਮਿਲਣੀ ਦਾ, ਮੇਲ ਦਿਓ, ਮੇਲ ਦਿਓ ਮਹਾਰਾਜ, ਵੇਲਾ ਮਿਲਣੀ ਦਾ।
ਆਓ ਵੇਖੋ ਮੁੰਡੇ ਦਾ ਫੁੱਫੜ ਧਰਤੀ ਪੈਰ ਨਾ
ਲਾਵੇ।
ਆਓ ਵੇਖੋ ਮੁੰਡੇ ਦਾ ਜੀਜਾ
ਅਤਰ ਪਿਆ ਛਿੜਕਾਵੇ।
ਆਓ ਵੇਖੋ ਮਾਮੇ ਨਾਲ ਆ ਮਿਲਣ ਮਾਮਾ
ਲੱਗਿਆ ਸਰਦਾਰ, ਵੇਲਾ ਮਿਲਣੀ ਦਾ, ਮੇਲ ਦਿਓ, ਮੇਲ ਦਿਓ ਮਹਾਰਾਜ, ਵੇਲਾ ਮਿਲਣੀ ਦਾ।
ਹਰ ਗੱਲ ਦੇ ਉੱਤੇ ਰੱਬ ਦਾ ਨਾਂ ਸੀ, ਹਰ ਘੜੀ ਰੱਬ ਦਾ ਨਾਂ ਸੀ। ਹੁਣ ਤੇ ਖਾਨਾ ਪੂਰਤੀ ਰਹਿ ਗਈਆਂ ਸਾਰੀਆਂ ਬਾਤਾਂ। ਖੈਰ, ਕਦੇ ਫਿਰ ਸਮਾਂ ਹੋਇਆ, ਇਸ ਸਮੇਂ ਦੇ ਉੱਤੇ ਖੁੱਲ੍ਹ ਕੇ ਵਿਚਾਰ ਕਰਾਂਗੇ। ਮੈਂ
ਅੱਜ ਦੇ ਸਮੇਂ ਦਾ ਬਿਲਕੁਲ ਕੌੜਾ ਸੱਚ ਹੈ। ਵੀਡੀਓ ਨੂੰ ਸ਼ੇਅਰ ਕਰਕੇ ਤੁਸੀਂ ਜਾਇਓ। ਧੰਨਵਾਦ ਜੀ।